ਅਜੇ ਤੱਕ ਇਹ ਨਹੀਂ ਸਮਝ ਆਈ ਕਿ ਸਪੈਸ਼ਲ ਸੈਸ਼ਨ ਜਿਹੜਾ ਬੁਲਾਇਆ ਆ, ਇਹ ਤੇ ਅੰਡਰਸਟੂਡ ਸੀਗਾ ਕਿ ਉਹ ਭਾਜਪਾ ਜਿਹੜੀ ਆ ਪਹਿਲਾਂ ਹੀ ਪੰਜਾਬ ਨਾਲ ਇਸ ਤਰ੍ਹਾਂ ਵਿਤਕਰਾ ਕਰ ਰਹੀ ਹੈ ਤੇ ਅਸੀਂ ਸਾਰੇ ਇੱਕਮਤ ਹਾਂ ਇਸ ਕੰਮ ਦੇ ਉੱਤੇ। ਇੰਨੇ ਹੈਂਡੀਕੈਪ ਹੋ ਚੁੱਕਾ ਅਕਾਲੀ ਦਲ, ਸ਼ਰਮ ਦੀ ਗੱਲ ਆ। ਅਸੀਂ ਵੀ ਅਕਾਲੀ ਦਲ 'ਚ ਰਹੇ ਆ, ਮੇਰੇ ਦਾਦਾ ਜੀ ਰਹੇ ਆ। ਅਕਾਲੀ ਦਲ ਉੱਥੇ ਵੀ ਆਪਣਾ ਰਾਜ ਨਹੀਂ ਸੰਭਾਲ ਸਕਿਆ ਔਰ ਅੱਜ ਉਹ ਵਿਸਾਖੀਆਂ ਲੱਭ ਰਹੇ ਦੂਜੀਆਂ ਪਾਰਟੀਆਂ ਦੀ, ਆਪ ਦੇ ਪੰਜਾਬ 'ਚ ਹੀ ਰਹਿ ਕੇ। ਸਿੱਧੀ ਲੀਕ ਮਾਰ ਲਓ ਵੀ ਅਸੀਂ ਪੰਜਾਬ ਨਾਲ ਆ, ਭਾਜਪਾ ਦੇ ਨਾਲ ਅਸੀਂ ਨਾ ਅੱਜ ਖਲੋਈਏ ਤੇ ਨਾ ਅਸੀਂ ਕੱਲ੍ਹ ਖਲੋਈਏ। ਕਦੀ ਰਾਜਨੀਤੀ ਨਸ਼ਿਆਂ ਤੇ ਨਹੀਂ ਕਰਦਾ ਕਿ ਇਹ ਵੀ ਇਹਦੇ ਤੇ ਮੈਂ ਕਹਾਂ ਕਿ ਇਹ ਫੇਲ ਆਏ ਆ। ਜਿਸ ਦਿਨ ਮੰਡੀਕਰਨ ਖਤਮ ਹੋ ਗਿਆ, ਉਸ ਦਿਨ ਤੁਹਾਡੀਆਂ ਫਸਲਾਂ ਦਾ ਕੋਈ ਮੁੱਲ ਨਹੀਂ ਰਹਿਣਾ।
ਸਪੈਸ਼ਲ ਸੈਸ਼ਨ ਅੱਜ ਜਿਹੜਾ ਸਮਾਪਤ ਹੋ ਗਿਆ ਹੈ। ਕਾਂਗਰਸ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਸਾਹਿਬ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਪਾਹੜਾ ਸਾਹਿਬ, ਕੌਮੀ ਜਿਹੜੀ ਖਰੜਾ ਨੀਤੀ ਸੀ, ਹੈ ਨਾ, ਖੇਤੀਬਾੜੀ ਨੀਤੀ ਸੀ, ਉਹਦਾ ਖਰੜਾ ਰੱਦ ਕਰਨਾ ਸਮਝਦੇ ਹੋ ਸਹੀ ਹੋਇਆ ਸਦਨ ਚ ਅੱਜ?
ਤੇ ਠੀਕ ਆ, ਉਹ ਜਿਹੜੀ ਸੈਂਟਰ ਗਵਰਨਮੈਂਟ ਆਲਰੇਡੀ ਉਹ ਪੰਜਾਬ ਦੇ ਨਾਲ ਵਿਤਕਰਾ ਕਰ ਰਹੀ ਆ। ਯੂਨੈਨਿਮਸਲੀ ਅਸੀਂ ਸਾਰਿਆਂ ਨੇ ਉਸ ਚੀਜ਼ ਦਾ ਵਿਰੋਧ ਕੀਤਾ ਆ, ਪਰ ਨਾਲ ਅਜੇ ਤੱਕ ਇਹ ਨਹੀਂ ਸਮਝ ਆਈ ਕਿ ਸਪੈਸ਼ਲ ਸੈਸ਼ਨ ਜਿਹੜਾ ਬੁਲਾਇਆ ਆ, ਇਹ ਤੇ ਅੰਡਰਸਟੂਡ ਸੀਗਾ ਕਿ ਉਹ ਭਾਜਪਾ ਜਿਹੜੀ ਆ ਪਹਿਲਾਂ ਹੀ ਪੰਜਾਬ ਨਾਲ ਇਸ ਤਰ੍ਹਾਂ ਵਿਤਕਰਾ ਕਰ ਰਹੀ ਹੈ ਤੇ ਅਸੀਂ ਸਾਰੇ ਇੱਕਮਤ ਹਾਂ ਇਸ ਕੰਮ ਦੇ ਉੱਤੇ। ਤੁਸੀਂ ਦੇਖੋ ਕਿ ਪਿਛਲੇ ਦਿਨੀ ਲਗਭਗ 12 ਤੋਂ 13 ਥਾਣਿਆਂ ਤੇ ਤੇ ਲੋਕਾਂ ਦੇ ਘਰਾਂ ਤੇ ਗ੍ਰਨੇਡ ਚੱਲੇ ਆ ਔਰ ਅਜੇ ਤਾਈਂ ਉਹ ਮਤਲਬ ਸਿਲਸਿਲਾ ਜਾਰੀ ਆ। ਅੱਜ ਤੇ ਚਰਚਾ ਕਰਨ ਦੀ ਇਸ ਵਿਸ਼ੇ ਤੇ ਲੋੜ ਆ ਨਾ। ਜੇ ਮੰਨ ਲਓ ਸਾਡੇ ਬੱਚੇ ਬਾਹਰ, ਤੁਸੀਂ ਕਹਿੰਦੇ ਹੋ ਕਿ ਅਸੀਂ ਨਹੀਂ ਜਾਣ ਦੇਣੇ, ਇੱਥੇ ਕੰਮ ਕਰਨ, ਤੇ ਇੱਥੇ ਮਾਹੌਲ ਕਿਹੜਾ ਦੇਵੇਗਾ? ਜ਼ਿੰਮੇਵਾਰੀ ਕਿਹਦੀ ਬਣਦੀ ਆ? ਉਹ ਇਹਨਾਂ ਦੀ ਬਣਦੀ ਆ ਜਿਹੜੇ ਟ੍ਰੈਜਰੀ ਬੈਂਚ ਤੇ ਬੈਠੇ ਆ ਭਗਵੰਤ ਮਾਨ ਜੀ। ਇਹਨਾਂ ਨੂੰ ਚਾਹੀਦਾ ਕਿ ਉਹ ਸਿਰ ਦਾ ਮਾਹੌਲ ਦੇਣ, ਬੱਚੇ ਇੱਥੇ ਕੰਮ ਕਰਨ। ਜਿਹੜਾ ਦੇਖਦਾ ਕਿ ਉਹਨੇ ਇੱਕ ਮੋਟਰਸਾਈਕਲ ਵੱਡਾ ਲੈ ਲਿਆ ਜਾਂ ਗੱਡੀ ਸੋਹਣੀ ਲੈ ਲਈ, ਸ਼ਾਮਾਂ ਨੂੰ ਉਹਨੂੰ ਫੋਨ ਆ ਜਾਂਦਾ ਕਿ 10 ਲੱਖ ਰੁਪਈਆ ਦੇ ਦੇ, ਨਹੀਂ ਤੇ ਗੋਲੀ ਮਾਰ ਦਿਆਂਗੇ। ਔਰ ਇਹ ਹਾਲਾਤ, ਅੱਜ ਚਰਚਾ ਇਸ ਗੱਲ ਤੇ ਕਰਨ ਦੀ ਲੋੜ ਸੀਗੀ। ਜਿਹੜੀ ਦੂਸਰਾ ਮੁੱਦਾ ਜਿਹੜਾ ਨਸ਼ਿਆਂ ਦਾ, ਉਹ ਇੰਨੀ ਬੁਰੀ ਤਰ੍ਹਾਂ ਨਸ਼ੇ ਵੱਧ ਚੁੱਕੇ ਆ ਕਿ ਤੁਸੀਂ ਮਤਲਬ ਹੋਮ ਡਿਲੀਵਰੀ ਹੋ ਚੁੱਕੀ ਆ। ਮੈਂ ਇਹ ਨਹੀਂ, ਇਹਦੇ ਤੇ ਮੈਂ ਕਦੀ ਰਾਜਨੀਤੀ ਨਸ਼ਿਆਂ ਤੇ ਨਹੀਂ ਕਰਦਾ ਕਿ ਇਹ ਵੀ ਇਹਦੇ ਤੇ ਮੈਂ ਕਹਾਂ ਕਿ ਇਹ ਫੇਲ ਆਏ ਆ, ਪਰ ਘੱਟੋ ਘੱਟ ਜਿਹੜੀ ਵੀ ਗਵਰਨਮੈਂਟ ਬਣੇ ਉਹਨੂੰ ਸੁਹਿਰਦਤਾ ਦੇ ਨਾਲ ਉਸ ਤੇ ਕੰਮ ਕਰਨਾ ਚਾਹੀਦਾ। ਇਹਦੇ ਤੇ ਉੱਤੇ ਜ਼ੀਰੋ ਇਹਨਾਂ ਦੀ ਪਰਫਾਰਮੈਂਸ ਆ ਨਸ਼ੇ ਰੋਕਣ ਲਈ, ਉਲਟਾ ਨਸ਼ੇ ਵੱਧ ਗਏ। ਔਰ ਜੇਕਰ ਕੋਈ ਨਸ਼ੇ ਵਾਲਿਆਂ ਨੂੰ ਰੋਕਦਾ, ਉਹਦਾ ਵੀ ਸਿਰ ਪਾੜਿਆ ਜਾਂਦਾ, ਉਲਟਾ ਉਹਦੇ ਤੇ ਹੀ ਪਰਚਾ ਕਰਾਇਆ ਜਾਂਦਾ ਕਿ ਤੂੰ ਬੋਲਦਾ ਕਿਉਂ ਆ। ਸੋ ਅੱਜ ਬੜੇ ਗੰਭੀਰ ਇਸ਼ੂਜ਼ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਨੂੰ ਖੁੱਲ੍ਹੀ ਚਰਚਾ ਬਹਿਸ ਜਿਹੜੀ ਕਰਾਉਣੀ ਚਾਹੀਦੀ ਆ। ਤੋਂ ਵੱਧ ਪਹਿਲਾਂ ਕਹਿੰਦੇ ਹੁੰਦੇ ਸੀ ਸੈਸ਼ਨ ਜਿਹੜਾ 40-40 ਦਿਨ ਦਾ ਚੱਲਣਾ ਚਾਹੀਦਾ, ਹੁਣ ਇਹ ਸੈਸ਼ਨ ਮਹਿਜ਼ ਡੇਢ ਦਿਨ ਦਾ ਰਹਿ ਗਿਆ। ਕੱਲ੍ਹ 2.5 ਘੰਟੇ ਚੱਲਿਆ ਔਰ ਅੱਜ ਵੀ 3 ਵਜੇ ਸਮਾਪਤ ਹੋ ਗਿਆ। ਮੈਨੂੰ ਇਹ ਸ਼ੰਕਾ ਕਿ ਇਹ ਹੁਣ ਜਿੱਦਾਂ ਘੰਟਿਆਂ ਦੇ ਵਿੱਚ ਆ ਗਿਆ ਸੈਸ਼ਨ ਤੇ ਮਿੰਟਾਂ ਦੇ ਵਿੱਚ ਨਾ ਆ ਜੇ, ਇਸ ਤਰ੍ਹਾਂ ਪੰਜਾਬ ਦਾ ਭਲਾ ਨਹੀਂ ਹੋਣਾ। ਗੱਲ ਦੀ ਜੇ ਉਹ ਸ਼ੁਰੂਆਤ ਕਰਨ ਤੇ ਮੈਂ ਤੇ ਕਹਿੰਦਾ ਕਰਨ, ਪਰ ਨਾਲ ਦੀ ਨਾਲ ਤੁਸੀਂ ਇਹ ਦੇਖੋ ਨਾ ਕਾਰਪੋਰੇਟ ਘਰਾਣਿਆਂ ਦੇ ਵਾਸਤੇ ਕਿਸ ਤਰ੍ਹਾਂ ਦੇ ਹਾਈਵੇ ਬਣਾਏ ਜਾ ਰਹੇ ਆ। ਇਹ ਅਸਲੀਅਤ ਆਉਣ ਵਾਲੇ ਸਮੇਂ 'ਚ ਤੁਹਾਨੂੰ ਸਾਰਿਆਂ ਨੂੰ ਸਮਝ ਆਉਣੀ ਆ। ਤੁਸੀਂ ਇੱਕ ਗੱਲ ਦੇਖੋ ਵੀ ਜਿਹੜੀ ਆ ਮੰਡੀਕਰਨ ਸਿਸਟਮ ਸਾਡੇ ਪੰਜਾਬ ਦਾ, ਉਹ ਕਿੰਨਾ ਵਧੀਆ।
ਤੁਸੀਂ ਤੁਹਾਡੀ ਫਸਲ ਤੁਸੀਂ ਬੀਜੀ ਆ, ਤੁਸੀਂ ਆਪਦੇ ਮੰਡੀ 'ਚ ਜਾਂਦੇ ਹੋ, ਆੜ੍ਹਤੀ ਬੈਠਾ ਉੱਥੇ, ਤੁਹਾਨੂੰ ਕੋਈ ਟੈਨਸ਼ਨ ਨਹੀਂ। ਜਿਸ ਦਿਨ ਮੰਡੀਕਰਨ ਖਤਮ ਹੋ ਗਿਆ, ਉਸ ਦਿਨ ਤੁਹਾਡੀਆਂ ਫਸਲਾਂ ਦਾ ਕੋਈ ਮੁੱਲ ਨਹੀਂ ਰਹਿਣਾ।
ਅੱਜ ਫਿਰ ਕਾਂਗਰਸ ਨੇ ਸਾਥ ਵੀ ਦਿੱਤਾ ਉਹ ਜਿਹੜੀ ਖੇਤੀ
ਨਹੀਂ, ਉਸ ਤੇ ਅਸੀਂ ਬਿਲਕੁਲ ਸਾਥ ਦਿੱਤਾ। ਔਰ ਬਾਕੀ ਦੂਸਰੀ ਗੱਲ ਤੁਹਾਡੇ ਮਾਧਿਅਮ ਨਾਲ ਇੱਕ ਮੈਂ ਕਹਿਣਾ ਚਾਹੁੰਦਾ ਅਕਾਲੀ ਦਲ ਨੂੰ, ਅਕਾਲੀ ਦਲ ਇੰਨਾ ਮਤਲਬ ਉਹ ਭੁੰਜੇ ਡਿੱਗ ਗਿਆ ਹੋਇਆ ਵੀ ਸੱਤਾ 'ਚ ਕਿੱਦਾਂ ਆਉਣਾ ਆ। ਅੱਜ ਉਹਨਾਂ ਨੂੰ ਇੱਥੇ ਹਾਜ਼ਰ ਰਹਿਣਾ ਚਾਹੀਦਾ ਸੀ, ਚਾਹੇ ਜਿੰਨੇ ਵੀ ਉਹਨਾਂ ਦੇ ਦੋ ਮੈਂਬਰ ਨੇ, ਉਹਨਾਂ ਨੂੰ ਇੱਥੇ ਬਹਿ ਕੇ ਇਹਦੀ ਸਪੋਰਟ ਕਰਨੀ ਚਾਹੀਦੀ ਸੀ। ਉਹ ਇਸ ਕਰਕੇ ਮੈਨੂੰ ਲੱਗਦਾ ਭੱਜ ਜਾਂਦੇ ਨੇ ਕਿ ਸੈਂਟਰ ਬੀਜੇਪੀ ਦੇ ਖਿਲਾਫ ਨਹੀਂ ਚੱਲਣਾ, ਕਿਤੇ ਨਾ ਕਿਤੇ ਇਹਨਾਂ ਦੀ ਫੇਰ ਸਾਂਝ ਪੈ ਜਾਏ ਤੇ ਅਸੀਂ ਕਿਤੇ ਸਰਕਾਰ ਸਰਕੂਰ ਆ ਜਾਈਏ। ਇੰਨੇ ਹੈਂਡੀਕੈਪ ਹੋ ਚੁੱਕਾ ਅਕਾਲੀ ਦਲ, ਸ਼ਰਮ ਦੀ ਗੱਲ ਆ। ਅਸੀਂ ਵੀ ਅਕਾਲੀ ਦਲ 'ਚ ਰਹੇ ਆ, ਮੇਰੇ ਦਾਦਾ ਜੀ ਰਹੇ ਆ, ਔਰ ਅੱਜ ਇਹ ਬੇਇੱਜ਼ਤੀ ਮਹਿਸੂਸ ਹੁੰਦੀ ਹੈ, ਸ਼ਰਮ ਮਹਿਸੂਸ ਹੁੰਦੀ ਆ ਕਿ ਇਹ ਉਹ ਪਾਰਟੀ ਜਿਹੜੀ ਸਿਧਾਂਤਾਂ ਤੇ ਬਣੀ ਸੀਗੀ, ਇਹ ਉਹ ਪਾਰਟੀ ਜਿਹੜੀ ਮਤਲਬ ਜੋ ਕਹਿੰਦੀ ਸੀ ਉਹ ਕਰਦੀ ਸੀਗੀ। ਅੱਜ ਉਹੋ ਹੀ ਪਾਰਟੀ ਜਿਹੜੀ ਕਹਿੰਦੀ ਅਸੀਂ ਕਿਸਾਨੀ ਦੀ ਪਾਰਟੀ ਆ, ਪਹਿਲਾਂ ਵੱਡੇ ਪੰਜਾਬ ਨੂੰ ਪੰਜਾਬੀ ਸੂਬਾ ਨਿੱਕਾ ਜਿਹਾ ਬਣਾ ਲਿਆ ਕਿ ਸਾਡਾ ਇੱਥੇ ਰਾਜ ਰਹੂ। ਬਦਕਿਸਮਤੀ ਦੀ ਗੱਲ ਆ ਕਿ ਅਕਾਲੀ ਦਲ ਉੱਥੇ ਵੀ ਆਪਣਾ ਰਾਜ ਨਹੀਂ ਸੰਭਾਲ ਸਕਿਆ ਔਰ ਅੱਜ ਉਹ ਵਿਸਾਖੀਆਂ ਲੱਭ ਰਹੇ ਦੂਜੀਆਂ ਪਾਰਟੀਆਂ ਦੀ। ਆਪਦੇ ਪੰਜਾਬ 'ਚ ਹੀ ਰਹਿ ਕੇ ਉਹਨਾਂ ਨੂੰ ਦੂਜਿਆਂ ਵੱਲ ਦੇਖਣਾ ਪੈ ਰਿਹਾ ਵੀ ਕਦੋਂ ਸਾਡਾ ਸਮਝੌਤਾ ਹੋਵੇ ਤੇ ਸ਼ਾਇਦ ਸਾਡੀ ਗੱਲ ਵਾਪਸੀ ਦੀ ਬਣ ਜੇ। ਉਹ ਮੈਂ ਉਹਨਾਂ ਨੂੰ ਇਹ ਗੱਲ ਕਹਾਂਗਾ ਕਿ ਦੋਹਰਾ ਚਿਹਰਾ ਨਾ ਰੱਖੋ, ਜਾਂ ਤੇ ਜੱਫੀ ਪਾਓ ਘੁੱਟ ਕੇ ਭਾਜਪਾ ਨਾਲ ਤੇ ਜਿਹੜੇ ਉਹਦੇ ਨਤੀਜੇ ਆਉਣਗੇ ਲੋਕਾਂ ਦੇ ਸਾਹਮਣੇ ਉਹ ਭੁਗਤ ਲਿਓ, ਤੇ ਜਾਂ ਫਿਰ ਸਿੱਧੀ ਲੀਕ ਮਾਰ ਲਓ ਵੀ ਅਸੀਂ ਪੰਜਾਬ ਨਾਲ ਆ, ਭਾਜਪਾ ਦੇ ਨਾਲ ਅਸੀਂ ਨਾ ਅੱਜ ਖਲੋਈਏ ਤੇ ਨਾ ਅਸੀਂ ਕੱਲ੍ਹ ਖਲੋਈਏ। ਤੇ ਫਿਰ ਇਹਨਾਂ ਦੀ ਸਰਵਾਈਵਲ ਵੀ, ਮੈਂ ਕਹਿੰਦਾ ਪੰਜਾਬ ਦੇ ਵਿੱਚ ਅਕਾਲੀ ਦਲ ਜਿਹੜਾ ਉਹ ਉੱਪਰ ਆਉਣਾ ਚਾਹੀਦਾ, ਪਰ ਜਿਹੜੀਆਂ ਇਹਨਾਂ ਦੀਆਂ ਅੱਜ ਕਰਤੂਤਾਂ ਨੇ ਉਹਦੇ ਨਾਲ ਨਹੀਂ ਆਉਂਦਾ।
ਕਿ ਅਕਾਲੀ ਦਲ ਨੂੰ ਜਿਹੜਾ ਹੈਗਾ ਘੱਟੋ ਘੱਟ ਅੱਜ ਦੇ ਦਿਨ ਲਈ ਸ਼ਰਮ ਰੱਖਣੀ ਚਾਹੀਦੀ ਸੀ ਕਿ ਭਾਵੇਂ ਤੁਸੀਂ ਦੋ ਵਿਧਾਇਕ ਹੈਗੇ ਹੋ, ਪਰ ਵਿਧਾਇਕ ਵਿਧਾਇਕ ਹੁੰਦਾ, ਆਂਦੇ ਜ਼ਰੂਰ ਜਿਹੜਾ ਹੈਗਾ ਕਿਸਾਨਾਂ ਦੇ ਹੱਕ ਦੇ ਵਿੱਚ ਹਾ ਦਾ ਨਾਰਾ ਜਿਹੜਾ ਤੁਸੀਂ ਮਾਰਦੇ, ਇਹ ਨਾ ਕਰਕੇ ਤੁਸੀਂ ਅਜਿਹਾ ਸਾਬਤ ਕਰ ਦਿੱਤਾ ਕਿ ਤੁਹਾਨੂੰ ਪੰਜਾਬ ਦੇ ਹਿੱਤਾਂ ਨਾਲ ਕੋਈ ਸਰੋਕਾਰ ਨਹੀਂ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।